5 ਨਵੰਬਰ ਪੂਰਨਮਾਸ਼ੀ ਗੁਰੂ ਨਾਨਕ ਸਾਹਿਬ ਜੀ ਨੂੰ ਯਾਦ ਕਰਦਿਆਂ ਪੰਜ ਮੂਲ ਮੰਤਰ ਸਾਹਿਬ ਦੀਆਂ ਮਾਲਾ ਜਪਦੇ ਰਹੋ 15 ਮਿੰਟ। 11 ਕੁਲਾਂ ਤਰ ਜਾਂਦੀਆਂ ਨੇ, ਸੰਤਾਂ ਦੇ ਬਚਨ ਖਾਲੀ ਨਹੀਂ ਜਾਂਦੇ ਕਦੀ ਵੀ। ਪਿਆਰਿਓ, Mera SatGuru Nanak ਚੈਨਲ ਦੇ ਨਾਲ ਜੁੜੇ ਰਹੋ। ਸੋ ਸਾਰੀਆਂ ਸੰਗਤਾਂ ਬੇਨਤੀਆਂ ਕਰੋ ਪ੍ਰਵਾਨ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਜੋ ਸਮੂਹ ਸੰਗਤਾਂ ਮਨਾ ਰਹੀਆਂ ਨੇ, ਤੇ ਆਪਾਂ ਇੱਕ ਚੀਜ਼ ਜਿਹੜੀ ਹੈ ਉਹ ਯਾਦ ਰੱਖਣੀ ਹੈ ਖਾਸ ਤੌਰ ਤੇ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰਾਮਤ ਕਰਦੇ ਨੇ ਪਿਆਰਿਓ। ਤੇ ਆਪਾਂ ਇੱਕ ਚੀਜ਼ ਜ਼ਰੂਰ ਯਾਦ ਰੱਖੀਏ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਪਿਆਰਿਓ, ਜਿਹੜਾ ਆਉਣ ਵਾਲੇ ਕੱਲ੍ਹ ਨੂੰ ਰੱਖਣ ਵਾਲਾ ਆ, ਉਹ ਸਤਿਗੁਰੂ, ਜਿਹੜਾ ਸਤਿਗੁਰੂ ਸਭ ਤੋਂ ਵੱਡਾ, ਤੇ ਜਿਸ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਮਿਹਰ ਦੇ ਦੁਆਰਾ ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਤੇ ਪਿਆਰਿਓ, ਇੱਕ ਬੇਨਤੀ ਹੋਰ ਕਰ ਦੇਵਾਂ। ਦੇਖੋ, ਸੁਖਮਨੀ ਸਾਹਿਬ ਦੇ ਵਿੱਚ ਆਪਾਂ ਬਹੁਤ ਪਿਆਰੀਆਂ ਜਿਹੜੀਆਂ ਪੰਕਤੀਆਂ ਨੇ ਪੜ੍ਹਦੇ ਹਾਂ। ਸਤਿਗੁਰੂ ਜੀ ਨੇ ਬੜੀ ਵੱਡੀ ਅਪਾਰ ਕਿਰਪਾ ਜਿਹੜੀ ਹੈ ਉਹ ਸਾਡੇ ਤੇ ਕੀਤੀ ਹੈ। ਪਾਤਸ਼ਾਹ ਕਹਿੰਦੇ, ਜਿਹ ਪ੍ਰਸਾਦ ਛਤਹੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਸਤਿਗੁਰੂ ਮਹਾਰਾਜ ਕਹਿੰਦੇ, ਇੱਕ ਗੱਲ ਯਾਦ ਰੱਖਿਆ ਜੇ, ਕਹਿੰਦੇ ਭਾਈ ਜਿਸ ਗੁਰੂ ਦੀ ਕਿਰਪਾ ਦੇ ਨਾਲ 36 ਪਦਾਰਥ ਜਿਹੜੇ ਨੇ ਤੂੰ ਛਕ ਰਿਹਾ ਹੈ, ਜਿਸ ਗੁਰੂ ਦੀ ਕਿਰਪਾ ਦੇ ਨਾਲ ਤੇਰੇ ਕੋਲ ਇੰਨੇ ਸੋਹਣੇ ਪਦਾਰਥ ਨੇ ਪਿਆਰਿਆ, ਯਾਦ ਰੱਖ, ਕਹਿੰਦੇ ਉਸ ਸਤਿਗੁਰੂ ਮਹਾਰਾਜ ਨੂੰ ਆਪਣੇ ਹਿਰਦੇ ਦੇ ਵਿੱਚ ਯਾਦ ਰੱਖ, ਉਹ ਸਤਿਗੁਰੂ ਮਹਾਰਾਜ ਜੀ ਦੇ ਨਾਲ ਜੁੜਿਆ ਰਹਿ, ਕਹਿੰਦੇ ਉਹਦੇ ਤੋਂ ਕਦੇ ਵੱਖ ਨਾ ਹੋ, ਕਦੇ ਵੀ ਉਹਦੇ ਤੋਂ ਟੁੱਟ ਕੇ ਦੂਰ ਹੋਣ ਦੀ ਸੋਚੀਂ ਵੀ ਨਾ। ਯਾਦ ਰੱਖ, ਕਿਉਂਕਿ ਤੇਰਾ ਗੁਰੂ ਤੋਂ ਬਿਨਾਂ ਨਹੀਂ ਸਰ ਸਕਦਾ। ਸਾਧ ਸੰਗਤ, ਸਤਿਗੁਰੂ ਮਹਾਰਾਜ ਤੈਨੂੰ ਫਿਰ ਵੀ ਇਕੱਲਿਆਂ ਨਹੀਂ ਛੱਡਦੇ। ਜੇ ਤੂੰ ਆਪਣੇ ਆਪ ਤੇ ਗੁਰੂ ਨਾਲੋਂ ਮੋਹ ਭੰਗ ਵੀ ਕਰਦੇ ਤੇ ਸਤਿਗੁਰੂ ਮਹਾਰਾਜ ਫਿਰ ਵੀ ਉਡੀਕ ਕਰਦੇ ਨੇ। ਇਸ ਗੱਲ ਦੀ ਉਦਾਹਰਣ ਇਤਿਹਾਸ ਵਿੱਚੋਂ, ਜਿਹੜੇ 40 ਸਿੰਘ ਵਿਦਾਵਾ ਦੇ ਕੇ ਗਏ ਸਤਿਗੁਰੂ ਮਹਾਰਾਜ ਨੂੰ, ਤੇ ਸਤਿਗੁਰੂ ਮਹਾਰਾਜ ਜੀ ਨੇ ਉਹਨਾਂ ਦਾ ਵਿਦਾਵਾ ਕਿੰਨਾ ਟਾਈਮ, ਲੰਮਾ ਸਮਾਂ ਸਾਂਭ ਕੇ ਰੱਖਿਆ। ਗੋਦਾਵਰੀ, ਖਿਮਾ ਕਰਿਓ, ਸਰਸਾ ਨਦੀ ਦੇ ਵਿੱਚ ਪਾਤਸ਼ਾਹ ਜੀ ਪਾਰ ਕੀਤੀ। ਸਰਸਾ ਨਦੀ ਦੇ ਵਿੱਚ ਪਰਿਵਾਰ ਵੀ ਵਿਛੜ ਗਿਆ ਤੇ ਕਿੰਨਾ ਸਹਿਤ ਸਰਸਾ ਨਦੀ ਦੀ ਭੇਟ ਚੜ੍ਹ ਗਿਆ। ਤੇ ਯਾਦ ਰੱਖਿਓ, ਤੇ ਖਿਦਰਾਣੇ ਦੀ ਢਾਬ ਤੇ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਦੇ ਵਿੱਚ ਪਿਆਰਿਓ, ਜਦੋਂ ਭਾਈ ਮਹਾਂ ਸਿੰਘ ਕਹਿੰਦੇ ਸਤਿਗੁਰੂ ਮਹਾਰਾਜ ਟੁੱਟੀ ਨੂੰ ਗੰਢ ਲਓ, ਉਸੇ ਵੇਲੇ ਕਮਰ ਕਸੇ ਵਿੱਚੋਂ ਉਹ ਬੇਦਾਵਾ ਜਿਹੜਾ ਸੀ ਕੱਢਿਆ। ਸਤਿਗੁਰੂ ਮਹਾਰਾਜ ਜੀ ਨੇ ਭਾਈ ਮਹਾਂ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਉਹ ਬੇਦਾਵੇ ਨੂੰ ਪਾੜ ਦਿੱਤਾ। ਕਹਿਣ ਤੋਂ ਭਾਵ ਕਿ ਮਹਾਰਾਜ ਨੇ ਆਸ ਨਹੀਂ ਸੀ ਛੱਡੀ ਕਿ ਉਹ ਭਾਈ ਵਾਪਸ ਨਹੀਂ ਆਉਣਗੇ। ਮਹਾਰਾਜ ਨੂੰ ਪਤਾ ਸੀ ਕਿ ਭਾਈ ਆਉਣਗੇ, ਜ਼ਰੂਰ ਆਉਣਗੇ, ਥੋੜ੍ਹਾ ਜਿਹਾ ਸਮਾਂ ਤੇ ਲੱਗੇਗਾ, ਸਮੇਂ ਨਾਲ ਆਉਣਗੇ। ਤੇ ਪਿਆਰਿਓ, ਕਹਿਣ ਤੋਂ ਭਾਵ ਵੀ ਇੰਨਾ ਕੀਮਤੀ ਮਹਿੰਗਾ ਸਾਜੋ ਸਮਾਨ ਭਾਵੇਂ ਸਰਸਾ ਦੀ ਭੇਟ ਚੜ੍ਹਿਆ ਹੋਵੇ, ਤੇ ਪਰ ਪਿਆਰਿਓ, ਉਹ ਜਿਹੜਾ ਵਿਦਾਵਾ ਲਿਖ ਕੇ ਦੇ ਕੇ ਗਏ ਸੀ ਸਤਿਗੁਰੂ ਮਹਾਰਾਜ ਨੇ, ਉਹ ਸੰਭਾਲ ਕੇ ਰੱਖਿਆ, ਕਿਉਂਕਿ ਉਹ ਜ਼ਰੂਰੀ ਸੀ। ਸਤਿਗੁਰੂ ਨੂੰ ਪਤਾ ਸੀ ਵਾਪਸ ਆਉਣਗੇ, ਕਿਉਂਕਿ ਸਤਿਗੁਰੂ ਨੇ ਆਸ ਨਹੀਂ ਸੀ ਛੱਡੀ। ਇਸ ਕਰਕੇ ਵੀ ਤੂੰ ਭਾਵੇਂ ਗੁਰੂ ਤੋਂ ਦੂਰ ਹੋ ਜਾਏ, ਪਰ ਸਤਿਗੁਰੂ ਮਹਾਰਾਜ ਤੈਨੂੰ ਕਦੀ ਦੂਰ ਨਹੀਂ ਹੋਣ ਦਿੰਦੇ। ਤੇਰਾ ਉਹ ਜਿਹੜਾ ਹੈ ਕਦੀ ਵੀ ਸਤਿਗੁਰੂ ਮਹਾਰਾਜ ਸਾਥ ਨਹੀਂ ਛੱਡਦੇ। ਸਿਰ ਦੀਜੈ ਬਾਂਹਿ ਨਾ ਛੋੜੀਐ, ਇਹ ਗੱਲ ਯਾਦ ਰੱਖਿਓ, ਉਹ ਸਤਿਗੁਰੂ ਮਹਾਰਾਜ ਕਦੇ ਵੀ ਸਾਥ ਨਹੀਂ ਛੱਡਦੇ ਪਿਆਰਿਓ, ਕਦੀ ਸਾਥ ਨਹੀਂ ਛੱਡਦੇ। ਇਹ ਸਤਿਗੁਰੂ ਐਸਾ ਹੈ, ਇਹਦਾ ਦਰ ਐਸਾ ਹੈ। ਸੋ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ। ਪਿਆਰਿਓ, ਇੱਕ ਬੇਨਤੀ ਮੈਂ ਕਰਕੇ ਹਮੇਸ਼ਾ ਧਿਆਨ ਦਿਵਾਉਣਾ ਹੁੰਦਾ ਕਿ 5 ਨਵੰਬਰ ਜੋ ਪੂਰਨਮਾਸ਼ੀ ਹੈ, ਸੋ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਵੀ ਹੈ। ਪਿਆਰਿਓ, ਆਪਾਂ ਸਤਿਗੁਰੂ ਮਹਾਰਾਜ ਜੀ ਨੂੰ ਯਾਦ ਕਰਦੇ ਹਾਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਿਆਰਿਓ, ਆਪਾਂ 15-15 ਮਿੰਟ ਆਪਣੇ ਘਰਾਂ ਦੇ ਵਿੱਚ ਮੂਲ ਮੰਤਰ ਸਾਹਿਬ ਦੇ ਜਾਪ ਕਰੀਏ। ਹਰ ਕੋਈ ਕਰੇ। ਦੇਖੋ, ਬੱਚਾ ਹੈ, ਛੋਟਾ ਆ, ਬਜ਼ੁਰਗ ਹੈ, ਵੱਡਾ ਆ, ਕੋਈ ਵੀ ਹੈ, 15 ਕੁ ਮਿੰਟ ਲਾਓ। ਜੇ ਪਰਿਵਾਰ ਦੇ 5 ਜੀ ਨੇ, 4 ਨੇ, ਜਿੰਨੇ ਵੀ ਨੇ ਸਾਧ ਸੰਗਤ, ਉਹ ਆਪਣੇ ਘਰਾਂ ਦੇ ਵਿੱਚ ਸਤਿਗੁਰੂ ਮਹਾਰਾਜ ਨੂੰ ਯਾਦ ਕਰਦੇ ਆ, ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦੇ ਆ, ਗੁਰਸਿੱਖੋ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਜਾਪ ਕਰੋ। ਜਿੰਨਾ ਹੋ ਸਕਦਾ ਬਾਣੀ ਦੇ ਜਾਪ ਕਰੀਏ ਤੇ ਯਾਦ ਰੱਖਿਓ, ਸਤਿਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਸਾਡੇ ਤੇ ਬਹੁਤ ਮਿਹਰਾਮਤ ਕਰਨਗੇ। ਪਿਆਰਿਓ, ਆਪਾਂ 11 ਕੁਲਾਂ ਤਰ ਜਾਂਦੀਆਂ ਨੇ ਜਿਹੜਾ ਜਾਪ ਕਰਦਾ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਜਾਪ ਕਰਦਾ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਜਪਦਾ ਆ। ਪਿਆਰਿਓ, ਇੱਕ ਗੱਲ ਯਾਦ ਰੱਖਿਓ, ਜਿਹੜਾ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਦਾ, ਸਤਿਗੁਰੂ ਮਹਾਰਾਜ ਕਹਿੰਦੇ ਉਹ ਤਾਂ ਭਾਈ ਕਹਿੰਦੇ ਜਿਹੜੇ ਨੇ ਬੈਕੁੰਠ ਦੇ ਵਿੱਚ ਆਪਣੀ ਥਾਂ ਬਣਾ ਲੈਂਦੇ ਨੇ, ਤੇ ਜਿਹੜੇ ਸਤਿਗੁਰੂ ਮਹਾਰਾਜ ਜੀ ਤੋਂ ਦੂਰ ਹੁੰਦੇ ਨੇ, ਕਹਿੰਦੇ ਗੁਰਬਾਣੀ ਨੂੰ ਪੜ੍ਹਨਾ, ਸਤਿਗੁਰੂ ਮਹਾਰਾਜ ਜੀ ਨੂੰ ਆਪਣੀ ਬਾਂਹ ਫੜਾਉਣੀ ਹੈ, ਕਹਿੰਦੇ ਗੁਰਬਾਣੀ ਤੋਂ ਦੂਰ ਹੋ ਜਾਣਾ, ਕਹਿੰਦੇ ਸਤਿਗੁਰੂ ਮਹਾਰਾਜ ਤੋਂ ਆਪਣੀ ਬਾਂਹ ਛਡਾਉਣੀ ਹੈ, ਬਸ ਫਰਕ ਇਸੇ ਗੱਲ ਦਾ ਆ। ਪਿਆਰਿਓ, ਇਸ ਚੀਜ਼ ਨੂੰ ਸਮਝਣ ਦਾ ਯਤਨ ਕਰੀਏ।
ਇਸ ਚੀਜ਼ ਨੂੰ ਵਿਚਾਰਨ ਦਾ ਯਤਨ ਕਰੀਏ ਗੁਰਮੁਖੋ। ਸਤਿਗੁਰੂ ਮਹਾਰਾਜ ਜੀ ਅਪਾਰ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰਾਮਤ ਕਰਦੇ ਨੇ ਪਿਆਰਿਓ। ਸਤਿਗੁਰੂ ਦੀ ਅਪਾਰ ਕਿਰਪਾ ਹੋਈ, ਮੇਰੇ ਮਾਲਕ ਦੀ ਅਪਾਰ ਕਿਰਪਾ ਹੋਈ ਸਾਧ ਸੰਗਤ, ਕਿ ਜਦੋਂ ਆਪਾਂ ਜਾਪ ਕਰਾਂਗੇ ਨਾ, ਜਦੋਂ ਆਪਾਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਾਂਗੇ ਨਾ, ਤੇ ਪਿਆਰਿਓ ਇੱਕ ਗੱਲ ਯਾਦ ਰੱਖਿਓ, ਸਤਿਗੁਰੂ ਮਹਾਰਾਜ ਜੀ ਆਪਣੇ ਆਪ ਕਿਰਪਾ ਕਰਨਗੇ। ਕਈ ਹੁਣ ਕਹਿੰਦੇ ਸਾਡਾ ਤੇ ਜੀ ਧਿਆਨ ਨਹੀਂ ਜੁੜਦਾ, ਸਾਡਾ ਤੇ ਜੀ ਸਤਿਗੁਰੂ ਮਹਾਰਾਜ ਜੀ ਸਾਡਾ ਤਾਂ ਧਿਆਨ ਨਹੀਂ ਜੁੜਦਾ ਜੀ ਮਹਾਰਾਜ ਦੇ ਵੱਲ, ਮਨ ਭਟਕਦਾ ਫਿਰਦਾ। ਸੇ ਮਨ ਜੇ ਭਟਕਦਾ ਤਾਂ ਹੀ ਤੇ ਇੱਧਰ ਜੋੜਨਾ, ਤੇ ਜੇ ਭਟਕਣ ਬਾ ਖਤਮ ਕਰਨ ਦੇ ਲਈ ਕੋਈ ਹੋਰ ਯੰਤਰ ਹੈ ਭਾਈ ਉਹ ਦੱਸ ਦਿਓ, ਫਿਰ ਆਪਾਂ ਉੱਧਰਲਾ ਗੱਲ ਕਰ ਲਾਂਗੇ। ਸੋ ਕਹਿਣ ਤੋਂ ਭਾਵ ਕਿ ਇਹ ਸਿਰਫ ਬਹਾਨੇ ਹੁੰਦੇ ਨੇ, ਗੱਲ ਕੁਝ ਵੀ ਨਹੀਂ ਹੁੰਦੀ, ਕਿਉਂਕਿ ਜਿਹਨੇ ਜਪਣਾ ਹੁੰਦਾ ਹੈ ਉਹ ਕੋਈ ਬਹਾਨਾ ਨਹੀਂ ਵੇਖਦਾ। ਜੇ ਹੁਣ ਆਪਾਂ ਇੱਕ ਨੂੰ ਕਹਿ ਦਿੱਤਾ ਭਾਈ ਜਾਂ ਫਲਾਣੀ ਜਗ੍ਹਾ ਜਾਣਾ, ਜੇ ਉਹਦਾ ਨਹੀਂ ਜਾਣ ਦਾ ਮਨ ਹੋਊਗਾ ਤੇ ਉਹ ਬਹਾਨਾ ਲਾਊਗਾ। ਚਲੋ ਜੋ ਕੋਈ ਮਜਬੂਰੀ ਹੈ, ਕੋਈ ਠੋਸ ਮਜਬੂਰੀ ਹੈ, ਉਹ ਗੱਲ ਵੱਖਰੀ ਹੁੰਦੀ ਹੈ। ਪਰ ਜੇ ਹੁਣ ਕੋਈ ਬੰਦਾ ਕਹੇ ਵੀ ਮੇਰਾ ਤਾਂ ਆਹ ਹੈ ਜੀ ਫਲਾਣਾ ਜੀ, ਗੱਲ ਗੋਲ ਮੋਲ ਜੀ ਕਰੀ ਜਾਓ, ਸਮਝ ਲਓ ਵੀ ਉਹਦਾ ਮਨ ਹੈ ਨਹੀਂ, ਉਹਨੇ ਜਾਣਾ ਹੀ ਹੈ ਨਹੀਂ। ਜਿਹਨੇ ਜਾਣਾ ਹੁੰਦਾ ਉਹ ਕਹਿੰਦਾ ਸੱਤ ਬਚਨ ਜੀ ਜ਼ਰੂਰ 101% ਜਾਊਂਗਾ, ਉਹ ਜਾ ਕੇ ਰਹਿੰਦਾ ਉਹ, ਕਿਉਂਕਿ ਉਹਦੇ ਕੋਲੇ ਐਕਸਕਿਊਜ਼ ਨਹੀਂ ਹੈਗਾ ਕੋਈ, ਉਹ ਜਾਊਗਾ ਜ਼ਰੂਰ। ਐਕਸਕਿਊਜ਼ ਕਰਨ ਵਾਸਤੇ ਉਹਦੇ ਕੋਲੇ ਕੋਈ ਆਪਸ਼ਨ ਨਹੀਂ ਹੈਗਾ, ਕਿਉਂਕਿ ਉਹਦਾ ਮਨ ਹੈ ਵੀ ਜਾਣਾ ਤੇ ਜਾਣਾ ਹੀ ਹੈ, ਬਸ ਪਿੱਛੇ ਨਹੀਂ ਉਹਨੇ ਸੋਚਣਾ। ਇਸ ਕਰਕੇ ਵੀ ਜਿਹਨੇ ਗੁਰੂ ਦੇ ਮਾਰਗ ਤੇ ਤੁਰਨਾ ਹੋਵੇ ਉਹ ਕਦੇ ਇਹ ਨਹੀਂ ਵੇਖਦੇ ਵੀ ਮੈਂ ਇਹ ਆਹ ਕੰਮ ਕਰਨਾ ਜਾਂ ਉਹ ਕਰਨਾ, ਮੇਰੇ ਨੂੰ ਆਹ ਅੜਿੱਕਾ ਹੈ, ਮੈਨੂੰ ਇੱਦਾਂ ਜੀ, ਮੈਨੂੰ ਇੱਦਾਂ ਜੀ। ਸਾਧ ਸੰਗਤ, ਹੁਣ ਇੱਕ ਸਭ ਤੋਂ ਇੰਪੋਰਟੈਂਟ ਸਵਾਲ ਸਾਡੀਆਂ ਜਿਹੜੀਆਂ ਭੈਣਾਂ ਨੇ ਉਹ ਸਵਾਲ ਕਰਦੀਆਂ ਨੇ, ਕਿਉਂਕਿ ਜਦੋਂ ਇੱਕ ਕੁਦਰਤੀ ਚੀਜ਼ ਹੈ, ਇਹ ਗੁਰੂ ਦੀ ਕਿਰਪਾ ਆ, ਤੋ ਜਿਹੜੀਆਂ ਭੈਣਾਂ ਨੂੰ ਮੰਥਲੀ ਆਉਂਦੀ ਹੈ ਨਾ, ਤੇ ਸਵਾਲ ਹੁੰਦਾ, ਦੇਖੋ ਇਹਦੇ ਵਿੱਚ ਕੋਈ ਸੰਗਣ ਸ਼ਰਮ ਵਾਲੀ ਗੱਲ ਨਹੀਂ ਹੈਗੀ। ਹੁਣ ਕਈ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਐਕਸੈਪਟ ਨਹੀਂ ਕਰਦੇ, ਤੇ ਚਲੋ ਅੱਜ ਦੀ ਜਿਹੜੀ ਜਨਰੇਸ਼ਨ ਹੈ, ਜੇ ਗੱਲ ਆਪਾਂ ਕਰਾਂਗੇ ਨਹੀਂ ਫਿਰ ਉਸ ਚੀਜ਼ ਦਾ ਆਪਾਂ ਨੂੰ ਪਤਾ ਵੀ ਕਿਵੇਂ ਲੱਗੇਗਾ। ਉਹ ਕਹਿੰਦੇ ਭਾਈ ਸਾਹਿਬ ਜੀ ਅਸੀਂ ਜਾਪ ਕਰ ਸਕਦੇ ਹਾਂ। ਮੈਂ ਕਹਿੰਦਾ ਬਿਲਕੁਲ ਕਰ ਸਕਦੇ ਹਾਂ ਜੀ। ਕਹਿੰਦੇ ਵੀ ਐਦਾਂ ਕਰਕੇ ਵੀ ਆਹ ਮਜਬੂਰੀ ਹੁੰਦੀ। ਮੈਂ ਕਿਹਾ ਵੀ ਇਹ ਕੋਈ ਤੁਹਾਡੀ ਅਬਦੀ ਤੇ ਸਹੇੜੀ ਨਹੀਂ ਨਾ ਹੋਈ, ਇਹ ਤਾਂ ਪਰਮਾਤਮਾ ਵੱਲੋਂ ਆ, ਕੁਦਰਤੀ ਹੈ। ਤੁਸੀਂ ਜਾਪ ਕਰਨੇ ਆ, ਠੀਕ ਹੈ, ਵਸਤਰ ਸਵੱਛ ਪਾਓ, ਇਸ਼ਨਾਨ ਕਰੋ, ਆਪਣੇ ਸਰੀਰ ਦੀ ਜਿਹੜੀ ਹੈ ਸਫਾਈ ਜੋ ਕਿਰਿਆ ਕਰਨੀ ਹੈ ਕਰੋ, ਉਸ ਤੋਂ ਬਾਅਦ ਤੁਸੀਂ ਜਾਪ ਕਰ ਸਕਦੇ ਹੋ। ਇਹ ਕੋਈ ਮਤਲਬ ਨਹੀਂ ਹੋਇਆ ਵੀ ਮੈਂ ਗੁਰੂ ਘਰ ਨਹੀਂ ਜਾਣਾ ਜਾਂ ਮੈਂ ਇੱਦਾਂ ਨਹੀਂ ਕਰਨਾ। ਸਾਧ ਸੰਗਤ, ਤੁਸੀਂ ਜਾਪ ਕਰ ਸਕਦੇ। ਕਈਆਂ ਦੇ ਮਨ ਵਿੱਚ ਚਾਅ ਹੁੰਦਾ, ਪਰ ਉਹ ਇਸ ਚੀਜ਼ ਤੋਂ ਜਿਹੜਾ ਹੈ ਜਾਣੂ ਨਾ ਹੋਣ ਕਰਕੇ ਉਹ ਦੂਰ ਹੋ ਜਾਂਦੇ ਨੇ। ਸੋ ਭੈਣੋ ਜ਼ਰੂਰ ਜਾਪ ਕਰੋ, ਤੁਸੀਂ ਵੀ ਕਰੋ, ਸਾਰੇ ਕਰੋ। ਆਪਾਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਇਸ ਤਰ੍ਹਾਂ ਮਨਾਈਏ ਜਾਪ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।